ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਵੀਰ ਲਾਈਵ ਚਲਾ ਰਹੇ ਨੇ ਅਤੇ ਹੋਰ ਵੀ ਇਹ ਵੀਡੀਓ ਬਣਾ ਕਰਕੇ ਇਹਨਾਂ ਨੇ ਬਾਬਾ ਜੀ ਦੀ ਸੋਭਾ, ਸੰਗਤਾਂ ਦੀ ਸੋਭਾ ਇਹਨਾਂ ਨੂੰ ਦੇਸ਼ ਵਿਦੇਸ਼ ਵਿੱਚ ਪਹੁੰਚਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਦੇ ਮਾਧਿਅਮ ਰਾਹੀਂ, ਇਸ ਮੀਡੀਏ ਰਾਹੀਂ ਮੈਂ ਗੁਰੂ ਕੀਆਂ ਸੰਗਤਾਂ ਦਾ ਧੰਨਵਾਦ ਕਰਦੇ। ਅਸੀਂ ਸਾਰੇ ਪ੍ਰਬੰਧਕ ਜਨ, ਜਿੰਨੇ ਵੀ ਇੱਥੋਂ ਦੇ ਕਮੇਟੀ ਦੇ ਮੈਂਬਰ ਨੇ, ਸੇਵਾਦਾਰ ਨੇ, ਉਹਨਾਂ ਸਾਰਿਆਂ ਵੱਲੋਂ ਇਹ ਜੋ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਮਨਾਇਆ ਗਿਆ ਵਾ, ਅੱਜ ਸਮਾਪਤੀ ਹੋਈ ਹੈ। ਸ਼ਾਮ ਦਾ ਟਾਈਮ ਹੈ, ਸ਼ਾਮ ਦਾ ਵਕਤ ਹੈ। ਸਾਧ ਸੰਗਤ ਨੇ ਬੜੀ ਸਹਿਯੋਗ ਦੇ ਨਾਲ ਬੜੀ ਵੱਡੀ ਗਿਣਤੀ ਦੇ ਵਿੱਚ ਠਾਠਾਂ ਮਾਰਦਾ ਸੰਗਤਾਂ ਦਾ ਇਕੱਠ। ਇਹ ਸਾਧ ਸੰਗਤ ਜੀ, 28 ਤਰੀਕ ਤੋਂ ਹੀ ਇਸੇ ਤਰ੍ਹਾਂ ਹੀ ਸੰਗਤਾਂ ਆਉਂਦੀਆਂ ਰਹੀਆਂ, ਸੰਗਤੀਆਂ ਆ ਕੇ ਸੇਵਾ ਕਰਦੀਆਂ ਨੇ। ਆਉਣ ਜਾਣ ਵਾਲੀਆਂ ਸੰਗਤਾਂ ਜਿਹੜੀਆਂ ਬਾਬਾ ਬੁੱਢਾ ਸਾਹਿਬ ਨੂੰ ਜਾ ਰਹੀਆਂ ਨੇ, ਜੋੜ ਮੇਲਿਆਂ ਤੇ ਹਾਜ਼ਰੀਆਂ ਭਰਨ ਵਾਸਤੇ ਜਾ ਰਹੀਆਂ ਨੇ ਜਾਂ ਦਰਸ਼ਨ ਕਰਕੇ ਆ ਰਹੀਆਂ ਨੇ, ਇਹ ਉਹਨਾਂ ਦੇ ਸਤਿਕਾਰ ਵਿੱਚ ਇਹ ਪੜਾਅ ਬਣਾਇਆ ਗਿਆ ਸੀ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਕਾਫੀ ਕੋਈ 20 ਸਾਲ ਤੋਂ ਪੁਰਾਣਾ ਲੰਗਰ, ਪੁਰਾਣੀ ਸੇਵਾ ਜਿਹੜੀ ਹੈ ਚੱਲਦੀ ਆ ਰਹੀ, ਮਰਯਾਦਾ ਚੱਲਦੀ ਆ ਰਹੀ ਹੈ। ਇਸ ਨਗਰ ਸਭਰਾ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ, ਸਾਰੇ ਮੇਰੇ ਵੀਰ ਰਲ ਮਿਲ ਕਰਕੇ ਇਹ ਸੇਵਾ ਨਿਭਾਉਂਦੇ ਨੇ। ਇਹ ਹਰ ਸਾਲ ਹੀ ਸੇਵਾ ਜਿਹੜੀ ਹੈ ਵੱਧਦੀ ਜਾਂਦੀ ਹੈ। ਪਿਛਲੇ ਸਾਲ ਵੀ 164 ਸ੍ਰੀ ਅਖੰਡ ਪਾਠ ਸਾਹਿਬ ਜੀ ਸੰਪੂਰਨ ਹੋਏ ਸਨ। ਇਸ ਵਾਰ ਵੀ ਚੌਂ ਲੜੀਆਂ ਦੇ ਵਿੱਚ ਇਹ 42 42 ਤਿੰਨ ਲੜੀਆਂ ਅਤੇ ਇੱਕ ਲੜੀ ਦੇ ਵਿੱਚ 41 ਸ੍ਰੀ ਅਖੰਡ ਪਾਠ ਸਾਹਿਬ ਐਤਕੀਂ ਜਿਹੜੇ ਸੰਪੂਰਨ ਹੋਏ ਨੇ। ਇਹ ਟੋਟਲ ਸਾਰੇ ਸ੍ਰੀ ਅਖੰਡ ਪਾਠ ਸਾਹਿਬ ਜੀ 167 ਸ੍ਰੀ ਅਖੰਡ ਪਾਠ ਸਾਹਿਬ ਜੀ ਅੱਜ ਸੰਪੂਰਨ ਹੋਏ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੇ ਇਹ ਅਰਦਾਸ ਦਿਵਸ ਤੇ। ਸੋ ਸੰਗਤ ਨੂੰ ਬੇਨਤੀ ਹੈ, ਵੀਰਾਂ ਨੂੰ ਬੇਨਤੀ ਹੈ, ਜਿਹੜੀਆਂ ਦੇਸ਼ ਵਿਦੇਸ਼ ਵਿੱਚ ਦੂਰ ਦੁਰਾਡੇ ਦੇ ਵਿੱਚ ਇਹ ਵੀਡੀਓ ਵੇਖਣ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਾਬਾ ਬੁੱਢਾ ਸਾਹਿਬ ਜੀ ਦਾ ਘਰ ਬੜਾ ਵੱਡਾ ਵਾ, ਬਾਬਾ ਬੁੱਢਾ ਸਾਹਿਬ ਜੀ ਦੀ ਸੋਭਾ ਬੜੀ ਵੱਡੀ ਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਾਣੀ ਦਾ ਬਹੁਤ ਵੱਡਾ ਪ੍ਰਤਾਪ ਆ। ਇਹ ਗੁਰਬਾਣੀਆਂ ਦੇ ਜਾਪ 29 ਤਰੀਕ ਤੋਂ ਲੈ ਕੇ ਅੱਜ ਤੱਕ ਲਗਾਤਾਰ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਰਹੇ ਨੇ ਤੇ 28 ਤਰੀਕ ਜੋ ਪਿੱਛੇ ਲੰਘ ਗਈ ਹੈ, ਉਸ ਦਿਨ ਤੇ ਸੰਗਤਾਂ ਨੇ ਹੋਰ ਵੀ ਇੱਕ ਬੜਾ ਵੱਡਾ ਜਪ ਤਪ ਕੀਤਾ। 96 ਪਾਠ ਸੁਖਮਨੀ ਸਾਹਿਬ ਜੀ ਦੇ ਸੰਗਤਾਂ ਨੇ ਕਰਵਾਏ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਸਨ। ਇਹ ਵੀ ਜਿਹੜੇ ਸ੍ਰੀ ਅਖੰਡ ਪਾਠ ਸਾਹਿਬ ਜੀ ਹੋਏ ਨੇ, 167 ਸ੍ਰੀ ਅਖੰਡ ਪਾਠ ਸਾਹਿਬ, ਇਹਨਾਂ ਸੰਗਤਾਂ ਦੀਆਂ ਵੀ ਆਸਾਂ ਮੁਰਾਦਾਂ ਪੂਰਨ ਹੋਈਆਂ। ਅਤੇ ਸਾਧ ਸੰਗਤ ਜੀ, ਅਜੇ ਬੇਨਤੀ ਆ ਵੀਰੋ, ਸੰਗਤ ਜੀ, ਅਸੀਂ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ ਕਿ ਸਮੇਂ ਦੀ ਘਾਟ, ਜਗ੍ਹਾ ਦੀ ਘਾਟ ਕਰਕੇ ਜਿਹੜੇ ਅਖੰਡ ਪਾਠ ਸਾਹਿਬ ਉਹ ਸੰਪੂਰਨ ਨਹੀਂ ਹੋ ਸਕੇ। ਉਹ ਉਹ ਅਸੀਂ ਆਰੰਭ ਨਹੀਂ ਕਰ ਸਕੇ। ਸੋ ਉਹ ਆਉਣ ਵਾਲੇ ਜੋੜ ਮੇਲੇ ਦੇ ਵਿੱਚ ਉਹ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਣਗੇ। ਮੈਂ ਬੇਨਤੀ ਕਰਾਂ ਕਿ ਪੋਹ ਦੇ ਵਿੱਚ ਵੀ ਸਾਰਾ ਨਗਰ, ਸਾਰੇ ਮੇਰੇ ਵੀਰ ਜਿਹੜੇ ਬਾਬਾ ਬੁੱਢਾ ਸਾਹਿਬ ਜੀ ਦੇ ਲੰਗਰ ਕਮੇਟੀ ਦੇ ਮੈਂਬਰ ਵੀਰ ਨੇ, ਉਹ ਸਾਰੇ ਤਨਦੇਹੀ ਦੇ ਨਾਲ ਇਹ ਜੋੜ ਮੇਲੇ ਮਨਾਉਂਦੇ ਨੇ। ਉਹਨਾਂ ਵੱਲੋਂ ਇੱਕ ਹੋਰ ਅਸੀਂ ਉਪਰਾਲਾ ਕੀਤਾ ਵਾ, ਸਾਰੇ ਪ੍ਰਬੰਧਕਾਂ ਨੇ, ਸਾਰੇ ਸੇਵਾਦਾਰਾਂ ਵੀਰਾਂ ਨੇ, ਸੰਗਤਾਂ ਨੇ ਰਲ ਕੇ ਕਿ 13 ਪੋਹ ਜਿਹੜਾ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆਉਂਦਾ ਹੈ, ਉਹ ਵੀ ਇਹ ਲੜੀ ਜਿਹੜੀ ਹੈ ਉਹ ਇੱਥੇ ਜਿਹੜਾ ਮਨਾਇਆ ਜਾਂਦਾ ਵਾ। ਉਹ ਪੋਹ ਦੇ ਮਹੀਨੇ ਦੇ ਵਿੱਚ ਵੀ ਆਪ ਜੀ ਨੂੰ ਤਰੀਕ ਦੱਸੀ ਜਾਊਗੀ, ਜਿਹੜੀ ਤਰੀਕ ਆਪਾਂ ਸੰਗਤ ਨਿਯਤ ਕਰੂਗੀ, ਉਸ ਤਰੀਕ ਤੇ ਵੀ ਇਹ ਅਖੰਡ ਪਾਠ ਸਾਹਿਬਾਂ ਦੀਆਂ ਲੜੀਆਂ, ਸੁਖਮਨੀ ਸਾਹਿਬ ਦੇ ਪਾਠ ਇਹਨਾਂ ਪੜਾਵਾਂ ਤੇ ਹੋਣਗੇ। ਇਹ ਬਾਬਾ ਜੀ ਦਾ ਪੜਾਅ ਬਹੁਤ ਵੱਡਾ ਹੈ। ਸਾਧ ਸੰਗਤ, ਇੱਥੋਂ ਦੀ ਸੋਭਾ ਤਾਂ ਕਹੀ ਨਹੀਂ ਜਾ ਸਕਦੀ ਜਿਹੜੀ ਇਹ ਸੋਭਾ ਵਾ, ਪਰ ਇਹ ਸਾਰਾ ਕੁਝ ਕਿਉਂ ਹੈ? ਕਿਉਂਕਿ ਸੰਗਤਾਂ ਦੇ ਵਿੱਚ ਬੜੀ ਸ਼ਰਧਾ ਤੇ ਭਾਵਨਾ ਵਾ। ਮਹਾਰਾਜ ਨੇ ਉਹਨਾਂ ਨੂੰ ਮੂੰਹ ਮੰਗੀਆਂ ਮੁਰਾਦਾਂ ਦਿੱਤੀਆਂ ਨੇ। ਕੋਈ ਵੀ ਅਰਦਾਸ ਇੱਥੇ ਆ ਕੇ ਕਰਦਾ ਸ਼ਰਧਾ ਭਾਵਨਾ ਨਾਲ, ਉਹ ਅਰਦਾਸ ਇਹਨਾਂ ਪੜਾਵਾਂ ਤੇ ਪੂਰੀ ਹੁੰਦੀ ਆ। ਦੇਸਾਂ ਵਿਦੇਸਾਂ ਵਿੱਚ ਸੰਗਤਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਦੇਸਾਂ ਵਿਦੇਸਾਂ ਵਿੱਚੋਂ ਸੰਗਤ ਸ਼ੁਕਰਾਨਾ ਕਰਦੀ ਹੈ। ਬੱਚਿਆਂ ਦੀਆਂ ਮਨੋਕਾਮਨਾ ਪੂਰੀਆਂ ਨੇ, ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ, ਨੌਕਰੀਆਂ ਦੀਆਂ ਦਾਤਾਂ, ਰੁਜ਼ਗਾਰ ਮਿਲਦੇ ਨੇ। ਇਹ ਬਾਬਾ ਬੁੱਢਾ ਸਾਹਿਬ ਜੀ ਦਾ ਦਰ ਐਸਾ ਵਾ। ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਭਾਵੇਂ ਥੋੜ੍ਹੀ ਜਿਹੀ ਲੰਮੀ ਹੋ ਜਾਏ, ਪਰ ਬਾਬਾ ਜੀ ਦੀਆਂ ਜਿਹੜੀਆਂ ਸਿਫਤਾਂ ਤੇ ਬਾਬਾ ਜੀ ਦੀਆਂ ਵਡਿਆਈਆਂ, ਸੋਭਾ ਹੈ ਨਾ, ਇਹ ਰਸਨਾ ਦੇ ਨਾਲ, ਜੀਭਾਂ ਦੇ ਨਾਲ ਨਹੀਂ ਦੱਸੀਆਂ ਜਾ ਸਕਦੀਆਂ। ਦਾਸ ਖਿਮਾ ਦਾ ਜਾਚਕ ਹੈ। ਦਾਸ ਕੋਲ ਸੰਗਤ ਨੇ, ਸਾਰੀ ਸੰਗਤ ਨੇ ਸਿਰ ਤੇ ਹੱਥ ਰੱਖ ਕੇ ਅਰਦਾਸ ਦੀ ਡਿਊਟੀ ਲਾਈ ਹੈ। ਦਾਸ ਇੱਥੇ ਕੂਕਰ ਬਣ ਕੇ, ਗੁਰੂ ਦਾ ਦਾਸ ਬਣ ਕੇ, ਅਰਦਾਸੀਆ ਬਣ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਸੰਗਤਾਂ ਦੀ ਅਰਦਾਸ ਕਰਦੇ ਹਾਂ। ਤਨੋਂ ਮਨੋਂ ਹੋ ਕੇ ਅਰਦਾਸ ਕਰੀਦੀ ਹੈ, ਪਰ ਫਿਰ ਵੀ ਜੇ ਕਿਤੇ ਕੋਈ ਘਾਟ ਰਹਿ ਜਾਂਦੀ ਹੈ, ਗੁਰੂ ਬਖਸ਼ਣਹਾਰਾ ਵਾ, ਗੁਰੂ ਕੀ ਸੰਗਤ ਬਖਸ਼ਣਹਾਰੀ ਹੈ, ਉਹ ਭੁੱਲਾਂ ਚੁੱਕਾਂ ਦੀ ਖਿਮਾ ਕਰ ਦਿੰਦੇ ਨੇ। ਤੇ ਇਸੇ ਤਰ੍ਹਾਂ ਹੀ ਸੰਗਤਾਂ ਦਾਸ ਕੋਲੋਂ ਸੇਵਾ ਲਈ ਜਾਂਦੀਆਂ ਨੇ। ਇਹ ਅਰਦਾਸ ਦੀ ਡਿਊਟੀ। ਫਿਰ ਇੱਕ ਹੋਰ ਵੀ ਮੈਂ ਆਪ ਜੀ ਦੇ ਨਾਲ ਮੀਡੀਆ ਰਾਹੀਂ ਦੱਸ ਦੇਵਾਂ ਕਿ ਇਹ ਜਿਹੜੀ ਅਰਦਾਸ ਦੀ ਸੇਵਾ ਹੈ ਨਾ, ਇਹ ਦਾਸ ਦੀ ਸੇਵਾ ਨਿਸ਼ਕਾਮ ਆ। ਇਹਦੇ ਵਿੱਚ ਕੋਈ ਪੈਸਾ ਨਹੀਂ ਲਿਆ ਜਾਂਦਾ, ਅਰਦਾਸ ਭੇਟ ਕੋਈ ਨਹੀਂ ਲਈ ਜਾਂਦੀ ਤੇ ਨਾ ਕੋਈ ਅਰਦਾਸ ਤੋਂ ਬਾਅਦ ਵੀ ਪ੍ਰਬੰਧਕਾਂ ਵਿੱਚੋਂ ਜਾਂ ਫੰਡ ਦੇ ਵਿੱਚੋਂ ਜਾਂ ਉਗਰਾਹੀਆਂ ਵਿੱਚੋਂ ਕੋਈ ਦਾਸ ਇਹਦੇ ਵਿੱਚੋਂ 1 ਰੁਪਈਆ ਵੀ ਨਹੀਂ ਆਪਾਂ ਲੈਂਦੇ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਮੇਰੇ ਮਨ ਦੇ ਵਿੱਚ ਇੱਕੋ ਹੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡਾ ਜਿਹੜਾ ਬਚਨ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬਾਬਾ ਜੀ, ਸਾਰਿਆਂ ਦਾ ਹੀ ਭਲਾ ਹੋਵੇ। ਜੇ ਕਿਤੇ ਅਰਦਾਸ ਕਰਨ ਦੇ ਨਾਲ, ਜੇ ਕਿਤੇ ਦਾਸ ਦੀ ਡਿਊਟੀ ਲੱਗੀ ਆ ਤੇ ਇਹ ਅਰਦਾਸ ਕਰਨ ਦੇ ਨਾਲ ਕਿਸੇ ਦੂਰ ਦੁਰਾਡਿਆਂ ਦੀਆਂ ਝੋਲੀਆਂ ਭਰ ਜਾਣ, ਦੂਰ ਦੁਰਾਡਿਆਂ ਦੇ ਦੁੱਖ ਦੂਰ ਹੋ ਜਾਣ, ਦੂਰ ਦੁਰਾਡੇ ਜਿਹੜੇ ਬੈਠੇ ਸੰਗਤਾਂ ਨੇ ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਹੋ ਜਾਣ, ਇਹ ਤੋਂ ਵੱਡੀ ਹੋਰ ਸੇਵਾ ਕੋਈ ਨਹੀਂ ਹੈ। ਇਸ ਕਰਕੇ ਸਾਧ ਸੰਗਤ ਜੀ, ਨਿਸ਼ਕਾਮ ਸੇਵਾ ਵਾ। ਇਹ ਨੋਟ ਕਰਿਓ ਕਿ ਕੋਈ ਵੀ ਭੈਣ ਭਾਈ ਤੁਹਾਡੇ ਕੋਲ ਕੋਈ ਅਰਦਾਸ ਵਾਸਤੇ ਪੈਸਾ ਮੰਗਦਾ ਏ, ਜਾਂ ਤੁਹਾਨੂੰ ਕਹਿੰਦਾ ਹੈ, ਉਹ ਅਰਦਾਸ ਦਾ ਭੇਟਾ ਪੈਸਾ ਕੋਈ ਨਹੀਂ ਜੇ। ਇਹ ਨਿਸ਼ਕਾਮ ਸੇਵਾ ਵਾ, ਭੇਟਾ ਰਹਿਤ ਅਰਦਾਸ ਆ। ਤੇ ਜਿਹੜੀ ਸਾਰੀ ਸੇਵਾ ਵਾ, ਜਿੰਨੇ ਦਿਨਾਂ ਦੀ ਸੇਵਾ ਵਾ, ਇਹ ਸਾਰੀ ਨਿਸ਼ਕਾਮ ਸਾਰੇ ਸੇਵਾਦਾਰਾਂ ਵੱਲੋਂ ਆ। ਗ੍ਰੰਥੀ ਸਿੰਘ ਵੀਰ ਨਾਲ ਨੇ, ਇਹਨਾਂ ਗ੍ਰੰਥੀ ਸਿੰਘਾਂ ਦਾ ਵੀ ਧੰਨਵਾਦ, ਜਿਹੜੇ ਓਨੇ ਦਿਨਾਂ ਤੋਂ ਲੈ ਕੇ ਇਹਨਾਂ ਨੇ ਸੇਵਾ ਸੰਭਾਲ ਕੀਤੀਆਂ ਨੇ। ਇਹਨਾਂ ਗ੍ਰੰਥੀ ਸਿੰਘਾਂ ਵੀਰਾਂ ਨੇ ਅੱਜ ਹੁਣ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪ ਜਿਹੜੇ ਸੀ, ਸਤਿਕਾਰ ਦੇ ਨਾਲ ਜਿੱਥੋਂ ਜਿੱਥੋਂ ਸਰੂਪ ਆਏ ਸਨ, ਉੱਥੇ ਉੱਥੇ ਸਰੂਪ ਜਿਹੜੇ ਨੇ ਉਹ ਬਿਰਾਜਮਾਨ ਕੀਤੇ ਨੇ। ਤੇ ਮਹਾਰਾਜ ਜੀ ਦੇ ਜੋ ਸਰੂਪ ਗਏ ਨੇ, ਆਪ ਜੀ ਨੇ ਵੇਖਿਆ ਹੋਣਾ, ਵੀਡੀਓ ਰਾਹੀਂ ਦਿਖਾਇਓ, ਇਹ ਵੀਰ ਵਿਖਾਉਣਗੇ ਕਿ ਸੰਗਤਾਂ ਕਿਵੇਂ ਸ਼ਰਧਾ ਦੇ ਨਾਲ ਫੁੱਲਾਂ ਦੀਆਂ ਵਰਖਾ ਕਰਦਿਆਂ ਹੋਇਆਂ ਪਾਲਕੀ ਸਾਹਿਬਾਂ ਦੇ ਵਿੱਚ ਸਜਾ ਕੇ ਮਹਾਰਾਜ ਦੇ ਸਤਿਕਾਰ ਦੇ ਨਾਲ ਸਰੂਪ ਜਿਹੜੇ ਨੇ ਉਹ ਉੱਥੇ ਬਿਰਾਜਮਾਨ ਕਰਕੇ ਆਏ, ਜਿੱਥੇ ਜਿੱਥੇ ਨਿੱਜ ਸਥਾਨ। ਉੱਥੋਂ ਤੋਂ ਜਦੋਂ ਸਰੂਪ ਆਏ ਸਨ, ਉਦਣ ਵੀ ਫੁੱਲਾਂ ਦੀ ਵਰਖਾ ਹੋਈ, ਉਦਣ ਵੀ ਸੰਗਤਾਂ ਨੇ ਬੜਾ ਸਤਿਕਾਰ ਕੀਤਾ ਹੈ ਤੇ ਸੰਗਤਾਂ ਦਾ ਬੜਾ ਸਹਿਯੋਗ ਆ। ਇੱਕੋ ਗੱਲ ਦੀ ਘਾਟ ਹੈ ਕਿ ਸਾਡੇ ਇੱਥੇ ਸੰਗਤਾਂ ਕੋਲ ਬੈਠਣ ਵਾਸਤੇ, ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਕਰਨ ਵਾਸਤੇ ਕੋਈ ਯੋਗ ਅਸਥਾਨ ਇੱਥੇ ਹਜੇ ਤੱਕ ਨਹੀਂ ਬਣਿਆ, ਕਿਉਂਕਿ ਹਜੇ ਥਾਂ ਦੀ ਘਾਟ ਹੈ। ਮਹਾਰਾਜ ਸੱਚੇ ਪਾਤਸ਼ਾਹ, ਸੰਗਤਾਂ ਵੱਲੋਂ ਸਾਰਾ ਕੁਝ ਵਾਧੂ ਹੈ, ਫਿਰ ਜਗ੍ਹਾ ਮਿਲ ਜਾਵੇ, ਥਾਂ ਮਿਲ ਜਾਵੇ। ਬੇਨਤੀ ਕੀਤੀ ਅੱਗੇ ਵੀਰਾਂ ਨੂੰ, ਅੱਜ ਜਿਨ੍ਹਾਂ ਵੀਰਾਂ ਦਾ ਥਾਂ ਹੈ, ਜਿੱਥੇ ਟੈਂਟ ਲੱਗਾ ਹੋਇਆ ਹੈ, ਜਿੱਥੇ ਲੰਗਰ ਛਕ ਰਹੇ, ਉਹਨਾਂ ਵੀਰਾਂ ਨੂੰ, ਲੱਖਾ ਸਿੰਘ, ਜੋਗਿੰਦਰ ਸਿੰਘ, ਸੁਖਵਿੰਦਰ ਸਿੰਘ, ਗੁਰਮੀਤ ਸਿੰਘ, ਇਹ ਸੁਰਗਵਾਸੀ ਪਿਆਰਾ ਸਿੰਘ ਦੇ ਪੁੱਤਰ, ਉਹਨਾਂ ਦੀ ਥਾਂ ਵਾ। ਇਹਨਾਂ ਨੂੰ ਬੇਨਤੀ ਕੀਤੀ ਅੱਜ ਸੰਗਤ ਵਿੱਚ ਕਿ ਇਹ ਥਾਂ ਜਿਹੜੀ ਆ ਨਾ ਬਾਬਾ ਜੀ ਦੇ ਨਾਂ ਤੇ ਕਰ ਦੇਣ। ਇਹਨਾਂ ਨੂੰ ਜੋ ਚਾਹੀਦਾ, ਜਿੰਨੀ ਮਾਇਆ ਹੋਊਗੀ, ਜੋ ਕੁਝ ਵੀ ਇਹਨਾਂ ਨੂੰ ਚਾਹੀਦਾ ਹੋਊ, ਸੰਗਤ ਇਹਨਾਂ ਨੂੰ ਦਊਗੀ। ਤੇ ਸੰਗਤ ਨੂੰ ਦੇਸਾਂ ਵਿਦੇਸਾਂ 'ਚ ਬੇਨਤੀ ਹੈ ਕਿ ਜੇ ਤੁਹਾਨੂੰ ਬੇਨਤੀ ਕਰੀਏ ਕਿ ਬਾਬਾ ਜੀ ਵਾਸਤੇ ਆਹ ਥਾਂ ਆਪਾਂ ਲੈਣੀ ਹੈ, ਇਹ ਥਾਂ ਵਾਸਤੇ ਤੁਸੀਂ ਵੱਧ ਚੜ੍ਹ ਕੇ ਸੇਵਾ ਘੱਲੋ, ਵੱਧ ਚੜ੍ਹ ਕੇ ਆਪਾਂ ਇਹ ਦਰਬਾਰ ਬਣਾਈਏ, ਵੱਧ ਚੜ੍ਹ ਕੇ ਆਪਾਂ ਇਹ ਸਥਾਨ ਨੂੰ ਹੋਰ ਵੀ ਉੱਚਾ ਕਰੀਏ। ਨਿਸ਼ਾਨ ਸਾਹਿਬ ਝੂਲਣ 24 ਘੰਟੇ ਇੱਥੇ ਦਿਨੇ ਰਾਤ ਗੁਰੂ ਕੇ ਲੋਹ ਲੰਗਰ ਤਪਣ ਅਤੇ ਸੰਗਤਾਂ ਇੱਥੇ ਰੌਣਕਾਂ ਇਸ ਤਰ੍ਹਾਂ ਹੀ ਲੱਗੀਆਂ ਰਹਿਣ। ਇਹ ਦਾਸ ਦਾ ਸੁਪਨਾ ਵਾ। ਮਹਾਰਾਜ ਕਿਰਪਾ ਕਰਨ, ਮਹਾਰਾਜ ਪੂਰਾ ਕਰਨਗੇ। ਸਾਰੀਆਂ ਸੰਗਤਾਂ ਦਾ, ਸਾਰੇ ਸੇਵਾਦਾਰਾਂ ਦਾ, ਜਿਨ੍ਹਾਂ ਨੇ ਲੰਗਰਾਂ ਵਿੱਚ ਸੇਵਾ ਕੀਤੀ, ਜੋੜੇ ਘਰਾਂ ਵਿੱਚ ਸੇਵਾ ਕੀਤੀ, ਹੋਰ ਸ਼ਰਦਾਈਆਂ ਦੀਆਂ ਛਬੀਲਾਂ ਦੀ ਸੇਵਾ ਕੀਤੀ, ਹੋਰ ਜਿਹੜੀਆਂ ਸੰਗਤਾਂ ਸੇਵਾ ਨਿਭਾ ਰਹੀਆਂ, ਲੋਹ ਮਾਤਾ ਦੀ ਮਾਈਆਂ ਨੇ ਸੇਵਾ ਕੀਤੀ, ਗ੍ਰੰਥੀ ਸਿੰਘਾਂ ਨੇ ਸੇਵਾ ਕੀਤੀ, ਸਟੋਰ ਵਾਲਿਆਂ ਵੀਰਾਂ ਨੇ ਸੇਵਾ ਕੀਤੀ, ਉਹਨਾਂ ਸਾਰਿਆਂ ਦਾ ਸਮੁੱਚਾ ਬਹੁਤ ਬਹੁਤ ਧੰਨਵਾਦ ਜੀ। ਦਾਸ ਕੋਲੋਂ ਸੇਵਾ ਨਿਭਾਉਂਦਿਆਂ ਮੈਂ ਵੀਡੀਓ ਰਾਹੀਂ ਮਾਫੀ ਮੰਗਦਾ, ਕੋਈ ਊਣਤਾਈਆਂ ਰਹਿ ਜਾਂਦੀਆਂ ਨੇ, ਭੁੱਲਾਂ ਹੋ ਜਾਂਦੀਆਂ ਨੇ। ਮਹਾਰਾਜ ਦਾ ਸਤਿਕਾਰ ਕਰਦਿਆਂ, ਅਰਦਾਸ ਕਰਦਿਆਂ, ਮਹਾਰਾਜ ਦੇ ਪ੍ਰਕਾਸ਼ ਕਰਦਿਆਂ, ਗੁਰੂ ਸਾਹਿਬ ਜੀ ਦੇ ਸਰੂਪ ਲਿਆਉਂਦਿਆਂ ਜਾਂਦਿਆਂ ਕੋਈ ਢਿੱਲ ਮੱਠ ਹੋ ਗਈ ਹੋਵੇ ਤੇ ਸੰਗਤ ਅਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਭੁੱਲਾਂ ਚੁੱਕਾਂ ਦੀ ਖਿਮਾ ਕਰਨ, ਮਾਫੀ ਦੇਣ। ਆਓ ਪਿਆਰ ਨਾਲ ਸਾਰੇ ਫਤਿਹ ਬੁਲਾਈਏ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰੀ ਲਾ। ਵੀਰਾਂ ਦਾ ਫਿਰ ਮੈਂ ਲਾਈਵ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਵੀਰਾਂ ਨੇ ਇਹ ਜਿਹੜੀ ਤੁਹਾਡੇ ਤੱਕ ਇਹ ਸਾਰੀ ਗੱਲ ਪਹੁੰਚਾਉਣੀ ਹੈ। ਇਹ ਬੜੇ ਸਿਆਣੇ ਸੁਲਝੇ ਹੋਏ ਨੇ, ਇਹ ਬੜੇ ਧਿਆਨ ਦੇ ਨਾਲ ਤੁਹਾਡੇ ਕੋਲੇ ਸਾਰੇ ਵਿਦੇਸ਼ਾਂ ਦੇ ਵਿੱਚ ਇਹ ਜਿਹੜੀ ਇੱਥੋਂ ਦੀ ਸਾਰੀ ਕਵਰੇਜ ਆ, ਇਹ ਪਹੁੰਚਾਉਣਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।